ਸੋ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਨੂੰ ਲੈ ਕੇ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਸ਼ਹੂਰ ਪੰਜਾਬੀ ਸਿੰਗਰ ਰਾਜਵੀਰ ਜਵੰਦਾ, ਜਿਹੜੇ ਕਿ ਅਕਸਰ ਆਪਣੇ ਗਾਣਿਆਂ ਦੇ ਵਿੱਚ ਨੌਜਵਾਨੀ ਦੀ ਗੱਲ ਕਰਦੇ ਨੇ ਔਰ ਬਹੁਤ ਨੌਜਵਾਨ ਗੱਭਰੂ ਨੇ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਸਵੇਰੇ ਰਾਜਵੀਰ ਜਵੰਦਾ ਦਾ ਬਹੁਤ ਗੰਭੀਰ ਇੱਕ ਐਕਸੀਡੈਂਟ ਹੋਇਆ। ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਵਿੱਚ ਐਕਸੀਡੈਂਟ ਹੋਇਆ ਔਰ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਗੰਭੀਰ ਹਾਲਤ ਦੇ ਵਿੱਚ ਰਾਜਵੀਰ ਜਵੰਦਾ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਕਰਾਇਆ ਗਿਆ, ਜਿੱਥੇ ਹਾਲਤ ਨਾਜ਼ੁਕ ਬਣੀ ਹੋਈ ਹੈ। ਸੋ ਵੱਡੀ ਖਬਰ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਰਾਜਵੀਰ ਜਵੰਦਾ ਬਾਈਕ ਚਲਾਉਂਦੇ ਹੋਏ ਸੜਕ ਤੇ ਡਿੱਗ ਪਏ, ਜਿਸ ਕਰਕੇ ਉਹਨਾਂ ਦੇ ਸਿਰ ਤੇ ਗੰਭੀਰ ਸੱਟਾਂ ਆਈਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਬ੍ਰੇਨ ਡੈੱਡ ਹੋਣ ਦੀ ਜਾਣਕਾਰੀ ਮਿਲ ਪਾ ਰਹੀ ਹੈ। ਇਸ ਤੋਂ ਬਾਅਦ ਜਦੋਂ ਉਹਨਾਂ ਨੂੰ ਹਸਪਤਾਲ ਲੈ ਜਾਇਆ ਜਾ ਰਿਹਾ ਸੀ ਤਾਂ ਹਾਰਟ ਅਟੈਕ ਵੀ ਰਾਜਵੀਰ ਜਵੰਦਾ ਨੂੰ ਹੋਇਆ, ਜਿਸ ਕਰਕੇ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲ ਪਾ ਰਹੀ ਹੈ ਕਿ ਕਈ ਪੰਜਾਬੀ ਸਿੰਗਰ ਇਸ ਵੇਲੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿਖੇ ਪਹੁੰਚ ਗਏ ਨੇ, ਜਿਨ੍ਹਾਂ 'ਚ ਸਿੰਗਰ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਕਰਮਜੀਤ ਅਨਮੋਲ ਜਿਹੜੇ ਨੇ ਉਹ ਫੋਰਟਿਸ ਹਸਪਤਾਲ ਪਹੁੰਚੇ ਹੋਏ ਨੇ ਔਰ ਡਾਕਟਰਾਂ ਦੀ ਟੀਮ ਲਗਾਤਾਰ ਰਾਜਵੀਰ ਜਵੰਦਾ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਕੋਈ ਬਿਆਨ ਹੁਣ ਤੱਕ ਡਾਕਟਰਾਂ ਵੱਲੋਂ ਜਾਰੀ ਨਹੀਂ ਕੀਤਾ ਗਿਆ ਹੈ, ਪਰ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਹਾਲਤ ਬੇਹੱਦ ਨਾਜ਼ੁਕ ਹੈ ਤੇ ਰਾਜਵੀਰ ਜਵੰਦਾ ਦਰਅਸਲ ਤੁਸੀਂ ਵੇਖਿਆ ਹੋਵੇਗਾ ਕਿ ਬਾਈਕਿੰਗ ਕਰਦੇ ਨੇ। ਰਾਜਵੀਰ ਜਵੰਦਾ ਨੂੰ ਤੁਸੀਂ ਵੇਖਿਆ ਹੋਵੇਗਾ ਕਿ ਉਹ ਅਕਸਰ ਟੂਰ ਤੇ ਹੁੰਦੇ ਸੀ, ਕਈ ਫੋਟੋਜ਼, ਕਈ ਵੀਡੀਓਜ਼ ਆਪਣੀ ਉਹ ਸ਼ੇਅਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਰਦੇ ਰਹਿੰਦੇ ਸੀ ਔਰ ਰਾਜਵੀਰ ਜਵੰਦਾ ਜਿਹੜੇ ਨੇ ਉਹ ਪੈਰਾਗਲਾਈਡਿੰਗ ਵੀ ਕਾਫੀ ਕਰਦੇ ਨੇ, ਜਿਸ ਕਰਕੇ ਉਹ ਅਕਸਰ ਟੂਰ ਤੇ ਰਹਿੰਦੇ ਸੀ ਔਰ ਇਸ ਤਰ੍ਹਾਂ ਦੀਆਂ ਕਈ ਤਸਵੀਰਾਂ, ਕਈ ਫੋਟੋਆਂ ਉਹ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀਆਂ ਕਰਦੇ ਰਹਿੰਦੇ ਸੀ। ਪਰ ਜੋ ਜਾਣਕਾਰੀ ਹੁਣ ਮਿਲ ਪਾ ਰਹੀ ਹੈ ਕਿ ਰਾਜਵੀਰ ਜਵੰਦਾ ਆਪਣੇ ਦੋਸਤਾਂ ਦੇ ਨਾਲ ਜਿਹੜਾ ਚੰਡੀਗੜ੍ਹ ਤੋਂ ਜਾ ਰਹੇ ਸੀ ਸ਼ਿਮਲਾ ਵਾਲੇ ਪਾਸੇ, ਜਦੋਂ ਇਹ ਹਾਦਸਾ ਵਾਪਰਿਆ। ਸ਼ਿਮਲਾ ਵਾਲੇ ਪਾਸੇ ਸਿਸਵਾਂ ਵਾਲੇ ਪਾਸਿਓਂ ਜਾ ਰਹੇ ਸੀ, ਨਿਊ ਚੰਡੀਗੜ੍ਹ ਸਿਸਵਾਂ ਤੇ ਬੱਦੀ ਦੇ ਲਾਗੇ ਇਹ ਐਕਸੀਡੈਂਟ ਹੋਇਆ। ਉਹਨਾਂ ਦੀ ਬਾਈਕ ਦੀਆਂ ਤਸਵੀਰਾਂ ਜੋ ਸਾਹਮਣੇ ਆਈਆਂ, ਉਸ ਤੋਂ ਬਾਅਦ ਵੇਖਣ ਤੋਂ ਪਤਾ ਲੱਗਦਾ ਸੀ ਕਿ ਇਹ ਹਾਦਸਾ ਕਿੰਨਾ ਖਤਰਨਾਕ ਸੀ। ਜੋ ਜਾਣਕਾਰੀ ਮਿਲੀ ਕਿ ਸ਼ਿਮਲਾ ਜਾਂਦੇ ਹੋਏ ਇਹ ਹਾਦਸਾ ਹੋਇਆ, ਉਹ ਡਿੱਗ ਪਏ, ਜਿਸ ਕਰਕੇ ਗੰਭੀਰ ਸਿਰ 'ਚ ਸੱਟਾਂ ਰਾਜਵੀਰ ਜਵੰਦਾ ਦੇ ਲੱਗੀਆਂ ਨੇ। ਔਰ ਜਾਣਕਾਰੀ ਇਹ ਵੀ ਸੀ ਕਿ ਜਦੋਂ ਰਾਜਵੀਰ ਜਵੰਦਾ ਉੱਥੇ ਡਿੱਗ ਪਏ, ਉਸੇ ਵੇਲੇ ਕਿਹਾ ਜਾ ਰਿਹਾ ਸੀ ਕਾਫੀ ਖੂਨ ਰਾਜਵੀਰ ਜਵੰਦਾ ਦਾ ਉੱਥੇ ਵਹਿ ਗਿਆ ਸੀ, ਜਿਸ ਕਰਕੇ ਇਹ ਹਾਲਤ ਹੋਰ ਗੰਭੀਰ ਹੋ ਗਈ ਸੀ। ਰਾਜਵੀਰ ਜਵੰਦਾ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਪੰਜਾਬ ਪੁਲਿਸ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ, ਲੁਧਿਆਣਾ ਦੇ ਪੋਨਾ ਪਿੰਡ ਦੇ ਰਹਿਣ ਵਾਲੇ ਨੇ। ਰਾਜਵੀਰ ਜਵੰਦਾ ਜਿਹੜੇ ਅਕਸਰ ਆਪਣੀ ਨੌਜਵਾਨੀ ਵਾਲੀ ਗਾਇਕੀ ਕਰਕੇ ਜਾਣੇ ਜਾਂਦੇ ਨੇ, ਬੜੀ ਸਾਫ਼ ਸੁਥਰੀ ਗਾਇਕੀ ਵਾਲੇ ਸਿੰਗਰ ਰਾਜਵੀਰ ਜਵੰਦਾ ਨੇ। ਉਹਨਾਂ ਦੇ ਨਾਲ ਇੱਕ ਮੰਦਭਾਗਾ ਹਾਦਸਾ ਵਾਪਰਿਆ। ਉੱਨੀ ਸੌ ਨੱਬੇ ਦੇ ਵਿੱਚ ਪੰਜਾਬ ਦੇ ਲੁਧਿਆਣਾ ਦੇ ਜਗਰਾਉਂ ਤਹਿਸੀਲ ਦੇ ਪਿੰਡ ਪੋਨਾ ਵਿਖੇ ਰਾਜਵੀਰ ਦਾ ਜਨਮ ਹੋਇਆ ਤੇ ਜਾਣਕਾਰੀ ਮਿਲ ਪਾ ਰਹੀ ਹੈ ਕਿ ਰਾਜਵੀਰ ਪੰਜਾਬ ਪੁਲਿਸ ਵਿੱਚ ਵੀ ਕੰਮ ਕਰ ਚੁੱਕੇ ਨੇ। ਉਹਨਾਂ ਦੇ ਪਿਤਾ ਦਾ ਥੋੜ੍ਹੇ ਦਿਨ ਪਹਿਲਾਂ ਦੇਹਾਂਤ ਹੋਇਆ ਸੀ, ਉਹਨਾਂ ਨੇ ਉਹ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀਆਂ ਕੀਤੀਆਂ ਸੀ। ਤੇ ਰਾਜਵੀਰ ਜਵੰਦਾ ਜਿਹੜੇ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਣੀ ਗਾਇਕੀ ਦਾ ਸਫ਼ਰ ਰਾਜਵੀਰ ਜਵੰਦਾ ਨੇ ਸ਼ੁਰੂ ਕੀਤਾ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਡੈਬਿਊ ਸਿੰਗਲ ਕੀਤਾ ਸੀ ਕੱਲੀ ਜਵੰਦੇ ਦੀ, ਕਲੀ ਜਵੰਦੇ ਦੀ ਨਾਲ ਸ਼ੁਰੂਆਤ ਕੀਤੀ ਗਈ ਸੀ। ਉਸ ਤੋਂ ਬਾਅਦ ਮੁਕਾਬਲਾ ਉਹਨਾਂ ਦਾ ਕਾਫੀ ਪਪੂਲਰ ਜਿਹੜਾ ਸੀ ਉਹ ਐਲਬਮ ਰਿਹਾ। ਪਟਿਆਲਾ ਸ਼ਾਹੀ ਪੱਗ, ਕੇਸਰੀ ਝੰਡੇ, ਸ਼ੌਕੀਨ, ਲੈਂਡਲੋਰਡ, ਸਰਨੇਮ ਵਰਗੇ ਗਾਣਿਆਂ ਦੇ ਨਾਲ ਉਹਨਾਂ ਨੇ ਆਪਣੀ ਇੱਕ ਵੱਖਰੀ ਪਛਾਣ ਬਣਾਈ। ਤੇ ਰਾਜਵੀਰ ਜਵੰਦਾ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਅ, ਨੌਜਵਾਨਾਂ ਦੇ ਵਿੱਚ ਕਾਫੀ ਪਪੂਲਰ ਨੇ, ਆਪਣੇ ਐਡਵੈਂਚਰਸ ਟੂਰ ਲਈ ਕਾਫੀ ਜਾਣੇ ਜਾਂਦੇ ਨੇ। ਤੇ ਇੱਕ ਵੱਡੀ ਖਬਰ ਰਾਜਵੀਰ ਜਵੰਦਾ ਨੂੰ ਲੈ ਕੇ, ਇੱਕ ਮੰਦਭਾਗੀ ਖਬਰ ਜਿਹੜੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ।